ਤੂੰ ਸਿਮਰਨ ਤੇ ਬੈਠਾ ਹੈ, ਜਪਜੀ ਸਾਹਿਬ ਕਰਨ ਬੈਠਾ ਹੈ, ਚੌਪਈ ਸਾਹਿਬ ਕਰਨ ਬੈਠਾ ਹੈ, ਮਨ ਪਤਾ ਨਹੀਂ ਕਿੱਥੇ ਕਿੱਥੇ ਬੁੜਕੇਗਾ। ਜਦ ਤੱਕ ਬੁੜਕਦਾ ਸਮਝ ਲੈ ਅਜੇ ਮੈਲ ਨਹੀਂ ਲੱਥੀ, ਛੱਡੀ ਨਾ। ਗੁਟਕਾ ਸਾਹਿਬ ਛੱਡ ਨਾ ਦਈਂ, ਲੱਗਾ ਰਹੀਂ। ਲੱਗੇ ਰਹਿਣ ਵਾਲਿਆਂ ਦੀ ਫਿਰ ਮੈਲ ਲੱਥਦੀ ਜਾਂਦੀ। ਕਾਫੀ ਪਰਸੈਂਟ ਦੁਨੀਆ ਜਿਨ੍ਹਾਂ ਦੇ ਮਨਾਂ 'ਚ ਇਹ ਸਵਾਲ ਆਉਂਦੇ ਆ ਵੀ ਮਨ ਹੀ ਨਹੀਂ ਜੁੜਿਆ, ਬਾਣੀ ਪੜ੍ਹਨ ਦਾ ਫਾਇਦਾ ਕੀ, ਛੱਡ ਦਈਏ ਪੜ੍ਹਨਾ। ਮਹਾਂਪੁਰਸ਼ ਕਹਿੰਦੇ ਸੀ ਵੀ ਅਸੀਂ ਹੋਈਏ ਬਿਮਾਰ ਤੇ ਡਾਕਟਰ ਕੋਲ ਜਾਈਏ ਤੇ ਡਾਕਟਰ ਨੂੰ ਕਹੀਏ, ਡਾਕਟਰ ਸਾਹਿਬ ਪਹਿਲੇ ਮੇਰਾ ਬੁਖਾਰ ਰਾਜੀ ਹੋਵੇ, ਮੈਂ ਬਾਅਦ 'ਚ ਦਵਾਈ ਲੈਣੀ। ਆਖੋ ਸਤਨਾਮ, ਦਵਾਈ ਦੇ ਦਿਓ ਪਰ ਬੁਖਾਰ ਰਾਜੀ ਹੋਵੇ ਤਾਂ ਲੈਣੀ। ਕਦੀ ਕਦੀ ਇੰਜ ਹੋਇਆ? ਦਵਾਈ ਖਾਣੀ ਇਸ ਕਰਕੇ ਹੈ ਬੁਖਾਰ ਰਾਜੀ ਹੋ ਜੇ। ਬਾਣੀ ਪੜ੍ਹਨੀ ਛੱਡ ਦਿੱਤੀ, ਮਨ ਕਿਵੇਂ ਜੁੜੇਗਾ? ਇਸੇ ਕਰਕੇ ਹੀ ਤੇ ਪੜ੍ਹਨੀ ਹੈ ਵੀ ਮੈਲ ਲੱਥੇ ਤੇ ਮਨ ਜੁੜਨ ਵਾਲੀ ਪੌੜੀ ਤੇ ਜਲਦੀ ਜਲਦੀ ਪਹੁੰਚੀ। ਛੱਡਣਾ ਨਹੀਂ, ਲੱਗੇ ਰਹਿਣ ਦਾ ਮਾਰਗ। ਭਾਈ ਵੀਰ ਸਿੰਘ ਜੀ ਨੇ ਤੇ ਇੱਥੋਂ ਤੱਕ ਕਿਹਾ ਵੀ ਮਨ ਨਾ ਵੀ ਜੁੜੇ, ਗੁਰਬਾਣੀ ਤਾਂ ਵੀ ਝੋਲੀ ਭਰ ਜਾਂਦੀ ਹੈ, ਕਿਉਂਕਿ ਆਈ ਬੜੀ ਵੱਡੀ ਜਗ੍ਹਾ ਤੋਂ ਹੈ, ਗੁਰੂ ਨਾਨਕ ਦੇ ਮੁਖ ਚੋਂ ਆਈ ਹੈ। ਉਹਨਾਂ ਦੇ ਹਿਰਦੇ ਚੋਂ ਆਈ, ਉਹਨਾਂ ਦੇ ਮੁਖ ਚੋਂ ਆਈ ਏ, ਧੁਰੋਂ ਆਈ ਏ। ਆਈ ਬੜੀ ਵੱਡੀ ਜਗ੍ਹਾ ਤੋਂ ਹੈ, ਵੱਡੀ ਜਗ੍ਹਾ ਤੋਂ ਆਉਣ ਕਰਕੇ ਅਸਰ ਇੰਨਾ, ਮਨ ਨਾ ਵੀ ਜੁੜੇ ਤਾਂ ਵੀ ਝੋਲੀਆਂ ਭਰ ਜਾਂਦੀਆਂ। ਲੱਗੇ ਰਹਿਣ ਦਾ ਮਾਰਗ। ਗੁਰੂ ਅਮਰਦਾਸ ਮਹਾਰਾਜ ਦੇ ਸੁਨੇਹੇ ਸਾਨੂੰ ਯਾਦ ਰਹਿਣ। ਉਹ ਕਿਹੜੇ ਸੁਨੇਹੇ? ਗੋਇੰਦਵਾਲ ਸਾਹਿਬ ਵਿਖੇ 84 84 ਪਾਠਾਂ ਦੀਆਂ ਹਾਜ਼ਰੀਆਂ, ਕਹਿ ਦਿਓ ਗੱਜ ਕੇ ਸਤ। ਇਹ ਮੈਸੇਜ ਹੈ। ਮਨ ਨਹੀਂ ਜੁੜਦਾ, ਹੋਰ ਜ਼ਿਆਦਾ ਬੈਨ ਲਾ, ਹੋਰ ਜ਼ਿਆਦਾ ਪਹਿਰਾ ਲਾ, ਆਪਣੇ ਆਪ ਉਸ ਮੰਜ਼ਿਲ ਵੱਲ ਵਧੇਗਾ ਜਿੱਥੇ ਇੱਕ ਦਿਨ ਆ ਕੇ ਤੇਰੇ ਕੋਲੋਂ ਰਿਹਾ ਹੀ ਨਹੀਂ ਜਾਏਗਾ। ਤੁਸੀਂ ਸਾਰਿਆਂ ਨੇ ਆਪਣੇ ਸਾਹਮਣੇ ਗੁਰੂ ਅਮਰਦਾਸ ਜੀ ਦੇ ਨਕਸ਼ੇ ਰੱਖਣੇ ਆ। ਆਪਾਂ ਸਾਰਿਆਂ ਨੇ ਆਪਣੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਉਪਦੇਸ਼ ਰੱਖਣੇ ਨੇ। ਜਪ ਜਾਪ ਕੀਏ ਅਗ ਕੋਟ ਹਰੇ। ਜਪ ਦਾ ਅਰਥ ਹੈ ਜਪਜੀ ਸਾਹਿਬ, ਜਾਪ ਦਾ ਅਰਥ ਹੈ ਵੀ ਜਦੋਂ ਤੁਸੀਂ ਇੱਕ ਤੋਂ ਬਾਅਦ ਦੂਜਾ ਪਾਠ ਕਰਦੇ ਹੋ ਤੇ ਜਾਪ ਬਣ ਗਿਆ। ਜਦੋਂ ਤੁਸੀਂ ਤੀਜਾ ਪਾਠ ਕਰਦੇ ਹੋ ਜਾਪ ਬਣ ਗਿਆ। ਡਟ ਡਟ ਕੇ ਸੈਂਚੀਆਂ ਲਾਓ ਘਰਾਂ 'ਚ, ਕੋਈ ਪਤਾ ਨਹੀਂ ਉਹਨੇ ਕਿਹੜੇ ਵੇਲੇ ਕਿਰਪਾ ਕਰਕੇ ਕੀ ਦੇ ਦੇਣਾ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਇਹ ਹੁਣ ਵੀਰਵਾਰ ਪ੍ਰੋਗਰਾਮ ਭਲਾਈ ਕੇਂਦਰ ਹੁੰਦੇ ਨੇ। ਜਦੋਂ ਸਿਵਲ ਲਾਈਨ ਹੁੰਦੇ ਸੀ ਤੇ ਇੱਕ ਡਾਕਟਰ ਆਉਂਦੇ ਸੀ ਆਪਣੀ ਮਾਤਾ ਨੂੰ ਛੱਡਣ, ਤੇ ਮਾਤਾ ਜੀ ਨੇ ਕਹਿਣਾ ਉਹਨਾਂ ਦੇ ਵੀ ਤੂੰ ਵੀ ਬੇਟਾ ਅੱਧਾ ਘੰਟਾ ਘੰਟਾ। ਉਹਨਾਂ ਦੇ ਮੁਖ ਚੋਂ ਇਹ ਵੀ ਨਿਕਲਣਾ, ਇਹ ਵਿਹਲਿਆਂ ਦਾ ਕੰਮ ਹੈ। ਆਖੋ ਸਤਿਨਾਮ। ਆ ਸੰਗਤ ਕਰਨੀ ਵਿਹਲਿਆਂ ਦਾ ਕੰਮ, ਛੱਡ ਕੇ ਚਲੇ ਜਾਓ। ਇੱਕ ਦਿਨ ਕਿਤੇ ਮਾਤਾ ਨੇ ਅੱਗੋਂ ਕਿਸੇ ਕੰਮ ਜਾਣਾ ਸੀ ਤੇ ਅੱਧੇ ਪੌਣੇ ਘੰਟੇ ਬਾਅਦ ਵਾਪਸੀ ਸੀ, ਤੇ ਕਹਿੰਦੇ ਮੈਂ ਦੁਬਾਰਾ ਵਾਪਸ ਕਿੱਥੇ ਆਵਾਂਗਾ, ਤੇ ਬਾਹਰ ਹੀ ਸਕੂਟਰ ਸਟੈਂਡ ਤੇ ਲਾ ਕੇ ਨਾ ਸਕੂਟਰ ਦੀ ਸੀਟ ਤੇ ਬਹਿ ਗਏ ਵੀ ਅੱਧਾ ਪੌਣਾ ਘੰਟਾ ਇੱਥੇ ਬਿਤਾ ਲੈਂਦੇ ਆ, ਵੀ ਮਾਤਾ ਹੁਣ ਅੱਜ ਥੋੜੀ ਜਲਦੀ ਖੜਨਾ ਤੇ ਲੈ ਕੇ ਜਾਵਾਂ। ਇਹ ਮੈਨੂੰ ਉਹਨਾਂ ਆਪ ਦੱਸਿਆ, ਮੇਰੇ ਕੋਲ ਉੱਠ ਕੇ ਡਾਕਟਰ ਦਾ ਨਾਮ ਪੁੱਛ ਸਕਦਾ। ਹੁਣ ਉਸ ਦਿਨ ਕੋਈ ਪ੍ਰਕਰਨ ਇਹੋ ਜਿਹਾ ਲੱਗਾ ਸੀ ਗੁਰਬਾਣੀ ਦੇ ਉੱਤੇ ਕਿ ਉਸ ਡਾਕਟਰ ਨੇ ਮੈਨੂੰ ਆਪ ਦੱਸਿਆ, ਕਹਿੰਦੇ ਉਹ ਅੱਧਾ ਪੌਣਾ ਘੰਟਾ ਅੰਦਰ ਵੀ ਨਹੀਂ ਆਇਆ, ਬਾਹਰ ਸਕੂਟਰ ਤੇ ਬਹਿ ਕੇ ਸਪੀਕਰ ਦੀ ਆਵਾਜ਼ ਤੋਂ ਹੀ ਸਤਸੰਗ ਸੁਣਿਆ। ਤੇ ਕਹਿੰਦਾ ਉਸ ਤੋਂ ਅਗਲੇ ਦਿਨ ਮੇਰੇ 5 ਪਾਠ ਸੁਖਮਨੀ ਸਾਹਿਬ ਰੋਜ਼ ਦਾ ਨਿਤਨੇਮ ਬਣ ਗਏ। ਇਹਨੂੰ ਕੀ ਕਹੋਗੇ?
ਸਤਿ ਸ੍ਰੀ
ਉਹਨੇ ਕਿਹੜੇ ਵੇਲੇ ਕਿਹੜੀ ਮਹਿਲ ਲਾ ਕੇ ਕੀ ਦੇ ਦੇਣਾ ਕੋਈ ਪਤਾ ਨਹੀਂ। ਅੱਜ ਦੀ ਡੇਟ ਵਿੱਚ ਉਹ ਡਾਕਟਰ 4 ਮਹੀਨੇ ਇੰਡੀਆ 'ਚ ਰਹਿੰਦੇ ਨੇ, 2 ਮਹੀਨੇ ਅਮਰੀਕਾ ਰਹਿੰਦੇ, ਫਿਰ 4 ਮਹੀਨੇ ਇੱਥੇ, 2 ਮਹੀਨੇ ਉੱਥੇ।
ਕਿਹੜੇ ਬਚਨ ਨੇ ਕਿਹੜੀ ਮੈਲ ਲਾਹ ਦੇਣੀ। ਉਹ ਗਨਕਾਂ ਨੂੰ ਪਤਾ ਸੀ ਵੀ ਅੱਜ ਬਾਰਿਸ਼ ਪੈਣੀ, ਇੱਕ ਬਾਰਿਸ਼ ਤੋਂ ਬਚਣ ਲਈ ਮਹਾਂਪੁਰਸ਼ਾਂ ਨੇ ਉਹਦੇ ਛੱਜੇ ਦਾ ਸਹਾਰਾ ਲੈਣਾ ਤੇ ਉਹਨੇ ਬਾਹਰ ਆਉਣਾ ਤੇ ਕਹਿਣਾ ਵੀ ਇੱਥੇ ਖੜੇ ਹੋ, ਅੰਦਰ ਆ ਕੇ ਕੁਛ ਛਕ ਲਓ। ਉਹ ਪਤਾ ਸੀ। ਉਹ ਮਹਾਂਪੁਰਸ਼ਾਂ ਨੇ ਕਿਹਾ ਧੀਏ ਇੱਥੇ ਠੀਕ ਹੈ। ਉਹਦੇ ਅੱਖਾਂ 'ਚ ਅੱਥਰੂ ਆ ਗਏ ਵੀ ਦੂਜੀ ਨਜ਼ਰ ਨਾਲ ਵੇਖਣ ਵਾਲੇ ਤੇ ਮੈਨੂੰ ਦੁਨੀਆ ਤੇ ਬੜੇ, ਅੱਜ ਧੀ ਕਿਸੇ ਨੇ ਪਹਿਲੀ ਵਾਰੀ ਕਿਹਾ। ਫਿਰ ਹੁਣੇ ਤੁਸੀਂ ਪੰਕਤੀਆਂ ਸੁਣੀਆਂ, ਦੁਰਮਤ ਦੇਖ ਦਿਆਲ ਹੋਏ, ਉਹਦੀ ਮਾੜੀ ਮੱਤ ਵੇਖ ਕੇ ਦਿਆਲ ਹੋ ਗਏ, ਹੱਥੋਂ ਉਸ ਨੂੰ ਦਿੱਤੋ ਤੋਤਾ। ਕਿਹੜੇ ਵੇਲੇ ਕਿਹੜੀ ਬਿੱਧ ਬਣ ਜਾਣੀ ਕੋਈ ਪਤਾ ਨਹੀਂ। ਇਹ ਸੈਂਚੀਆਂ ਡਟ ਕੇ ਲਾਓ, ਡਟ ਕੇ। ਗੁਰੂ ਗੋਬਿੰਦ ਸਿੰਘ ਦੇ ਬਚਨ ਯਾਦ ਰੱਖੋ, ਜਪ ਜਾਪ ਕੀਏ ਅਗ ਕੋਟ ਹਰੇ। ਜਪ ਦਾ ਅਰਥ ਹੈ ਜਪਜੀ ਸਾਹਿਬ, ਜਾਪ ਦਾ ਅਰਥ ਜਦੋਂ ਇੱਕ ਤੋਂ ਬਾਅਦ ਦੂਜਾ ਪਾਠ ਕਰਦੇ ਹੋ ਸੈਂਚੀ ਜਾਂ ਗੁਟਕੇ ਸਾਹਿਬ ਤੇ, ਇਹ ਜਾਪ ਬਣ ਗਿਆ, ਤੀਜਾ ਜਾਪ ਬਣ ਗਿਆ, 10 ਕਰ ਲਏ ਤੁਸੀਂ ਜਾਪ ਬਣ ਗਿਆ। ਅਗ ਗੱਗਾ ਨਹੀਂ ਘੱਗਾ, ਐੜਾ ਤੇ ਘੱਗਾ ਉੱਤੇ ਅੱਧਕ ਹੈ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ। ਜੇ ਗੱਗਾ ਹੋਵੇ ਤੇ ਅੱਗ ਹੋ ਗਿਆ, ਅੱਗ ਹੋ ਗਈ। ਘੱਗਾ ਹੋਵੇ ਤੇ ਐੜਾ ਘੱਗਾ ਹੋਵੇ ਤੇ ਪਾਪ, ਇਹਦਾ ਅਰਥ ਹੈ ਪਾਪ। ਗੁਰੂ ਗੋਬਿੰਦ ਸਿੰਘ ਕਹਿੰਦੇ ਮਹਾਰਾਜ ਇਹ ਜਪਜੀ ਸਾਹਿਬ ਦਾ ਜਾਪ ਬਣਾ ਦੇ, ਲਾ ਸੈਂਚੀਆਂ ਕਰ ਡਟ ਕੇ ਹਾਜ਼ਰੀਆਂ ਲਾ। ਜਪ ਜਾਪ ਕੀਏ ਅਗ ਕੋਟ ਹਰੇ, ਕਰੋੜਾਂ ਪਾਪ ਤੇਰੇ ਹਰੇ ਨਾਸ ਹੋ ਜਾਣਗੇ ਜਦੋਂ ਤੂੰ ਇਹ ਜਪਜੀ ਸਾਹਿਬ ਦੇ ਜਾਪ ਬਣਾ ਕੇ ਇਸ ਬਾਣੀ ਨਾਲ ਜੁੜ ਜਾਏਗਾ। ਇਹ ਮੈਲ ਲਾਹ ਦੇ। ਜਪ ਜਾਪ ਕੀਏ ਅਗ ਕੋਟ ਹਰੇ, ਕਰੋੜਾਂ ਪਾਪ ਤੇਰੇ ਨਾਸ ਹੋ ਜਾਣ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ। ਗੁਰੂ ਅਮਰਦਾਸ ਜੀ ਦੇ ਗੋਇੰਦਵਾਲ ਸਾਹਿਬ ਦੇ ਨਕਸ਼ੇ ਸਾਡੇ ਸਾਹਮਣੇ ਰਹਿਣ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਨਕਸ਼ੇ ਸਾਡੇ ਸਾਹਮਣੇ ਰਹਿਣ, ਲੱਗੇ ਰਹੀਏ। ਇੱਕ ਦਿਨ ਆਂਦਾ ਫਿਰ ਗੁਰਬਾਣੀ ਜਿਹੜੀ ਹੈ ਉਹ ਸਾਰੀ ਮੈਲ ਨੂੰ ਲਾਹ ਕੇ ਤੇਰੇ ਮਨ ਨੂੰ ਜੋੜ ਦਿੰਦੀ ਹੈ, ਭਾਵੇਂ ਮੈਲ ਵੱਡੀ ਹੋਵੇ ਤੇ ਭਾਵੇਂ ਛੋਟੀ ਹੋਵੇ।
ਤੁਸੀਂ ਕਦੀ ਨੋਟ ਕੀਤਾ? ਕਈ ਵਾਰੀ ਗੁਰਬਾਣੀ ਪੜ੍ਹਦਿਆਂ ਮੈਨੂੰ ਤੁਹਾਨੂੰ ਗੁਰੂ ਦੀ ਯਾਦ ਘੱਟ ਆਉਂਦੀ ਹੈ ਤੇ ਦੁਸ਼ਮਣ ਦੀ ਵਾਰ-ਵਾਰ ਆਉਂਦੀ। ਜਿਹਦੇ ਨਾਲ ਲੱਗਦੀ ਹੋਵੇ ਉਹ ਵਾਰ-ਵਾਰ ਸਾਹਮਣੇ ਆਉਂਦਾ, ਉਹਦੇ ਖਿਆਲ ਵਾਰ-ਵਾਰ ਸਾਹਮਣੇ ਆਉਂਦੇ। ਇਹ ਮੈਲ ਹੈ, ਸਮਝ ਲਓ ਮੈਲ ਨਹੀਂ ਗਈ ਹੈ, ਇਹ ਮੈਲ ਹੈਗੀ ਹੈ ਜੀ। ਗੁਰੂ ਨਹੀਂ ਬਹਿੰਦਾ ਪਿਆ ਸੁਰਤੀ 'ਚ, ਜਿਹਦੇ ਨਾਲ ਲੱਗਦੀ ਉਹ ਬਹਿ ਰਿਹਾ, ਇਹ ਮੈਲ ਹੈ। ਆ ਇੱਕ ਬੀਬੀ ਹੁਣ ਚੜ੍ਹਾਈ ਕਰ ਗਈ ਹੈ ਤੇ ਉਹ ਇੰਨੀ ਮੈਲ ਸੀ, ਕਹਿੰਦੀ ਵੀ ਮੈਂ ਬਹਿਨੀ ਆ ਪਾਠ ਕਰਨ ਤੇ ਲਿਆਨੀ ਆ ਗੁਰੂ ਨਾਨਕ ਦੇ ਚਰਨ ਅੱਗੇ ਤੇ ਆਂਦੇ ਨਹੀਂ, ਜੁੱਤੀਆਂ ਦੇ ਸੀਨ ਆਂਦੇ ਨੇ। ਇਹ ਮੈਲ ਹੈ। ਗਲਤ ਸੀਨ ਬਣਨੇ, ਗਲਤ ਸੀਨ ਅੱਗੇ ਆਣੇ, ਪਾਠ ਕਰਨ ਲੱਗਿਆ ਮੈਲ ਛੱਡ ਦਿਓਗੇ, ਇਹ ਮੈਲ ਨਹੀਂ ਉਤਰਨੀ। ਪਤਾ ਨਹੀਂ ਅਗਲਾ ਜਨਮ ਲੈਣਾ ਪਵੇ। ਲੱਗੇ ਰਹੋ, ਇੱਕ ਦਿਨ ਆਏਗਾ, ਲੱਗੇ ਰਹੋ, ਲਾਓ ਸੈਂਚੀਆਂ, ਲਾਓ ਪਹਿਰੇ। ਗੁਰੂ ਅਮਰਦਾਸ ਜੀ ਦਾ ਸ਼ਬਦ ਹੈ, ਕਹਿੰਦੇ ਗੁਰਬਾਣੀ ਸੁਣ ਮੈਲ ਗਵਾਏ, ਗੱਜ ਕੇ ਆਖੋ ਸਤਨਾਮ। ਅੱਜ 5 ਤਰੀਕ, ਪਰਸੋਂ 7 ਤਰੀਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੇ। ਅੱਜ ਤਾਂ ਇਹ ਸਬਜੈਕਟ ਲਿਆ ਜੀ, ਇੱਕ ਵਾਰੀ ਪੜ੍ਹ ਲਓ। ਮੈਲ ਲਾਉਂਦੀ ਏ ਗੁਰਾਂ ਦੀ ਬਾਣੀ, ਪ੍ਰੇਮ ਨਾਲ
ਪੜ੍ਹ ਕੇ ਵੇਖ ਲੈ,
ਪ੍ਰੇਮ ਨਾਲ
ਸੁਣ ਕੇ ਵੇਖ ਲੈ।
ਪ੍ਰੇਮ ਨਾਲ, ਓਹੋ ਪ੍ਰੇਮ ਨਾਲ ਸੁਣ ਕੇ।
ਦੁਰਮਤ ਮੈਲ ਗਈ ਸਭ ਤਿਨ ਕੀ, ਦੁਰਮਤ ਮੈਲ ਗਈ ਸਭ ਤਿਨ ਕੀ, ਜੋ ਰਾਮ ਨਾਮ ਰੰਗ ਰਾਤੇ। ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨ ਦਾਤੇ। ਦੁਰਮਤ ਮੈਲ ਗਈ ਸਭ ਤਿਨ ਕੀ, ਜੋ ਰਾਮ ਨਾਮ ਰੰਗ ਰਾਤੇ।
ਮੈਲ ਲਾਉਂਦੀ ਹੈ ਗੁਰਾਂ ਦੀ ਬਾਣੀ, ਪ੍ਰੇਮ ਨਾਲ ਪੜ੍ਹ ਕੇ ਵੇਖ ਲੈ, ਪ੍ਰੇਮ ਨਾਲ ਸੁਣ ਕੇ ਮੈਲ ਲਾਉਂਦੀ ਹੈ। ਭੈਣਾਂ ਬੋਲੋ ਭੈਣਾ। ਸ਼ਾਬਾਸ਼। ਓਏ ਹੋਏ।